ਤੁਹਾਡੇ ਵੀਰੇ ਪਿੱਛੇ।
ਹਾਂਜੀ ਰਾਮੂਵਾਲੀਆ ਸਾਹਿਬ, ਅੱਜ ਪਟਿਆਲੇ ਪਹੁੰਚੇ ਹੋ, ਕੀ ਮੈਟਰ ਹੈ, ਕੀ ਪ੍ਰੋਗਰਾਮ ਹੈ?
ਸਭ ਤੋਂ ਪਹਿਲਾਂ ਮੈਂ ਪਟਿਆਲੇ ਦੀ ਪ੍ਰੈਸ ਦੇ ਨਾਲ ਜੁੜੇ ਹੋਏ ਹੰਸ ਬੁੱਧ ਪੁਰਾਣੇ ਤੇ ਅੱਜ ਕੱਲ੍ਹ ਨਵੇਂ ਵੀ, ਉਹਨਾਂ ਨੂੰ ਮੈਂ ਪ੍ਰਣਾਮ ਕਰਦਾ, ਫਤਿਹ ਬੁਲਾਉਣਾ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਮੈਂ 2013 ਦੇ ਐਂਡ 'ਚ, 14 ਦੇ ਸ਼ੁਰੂ 'ਚ ਮੈਂ ਚਲਿਆ ਗਿਆ ਸੀ ਯੂਪੀ। ਤੇ ਉਦੋਂ ਮੈਂ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਕਹਿਣਾ, ਮੈਂ ਆਪਣੇ ਘਰ ਵਾਲੀ ਨੂੰ ਵੀ ਨਹੀਂ ਸੀ ਦੱਸਿਆ ਮੈਂ ਕਿੱਥੇ ਜਾ ਰਿਹਾ। ਮੈਂ ਸਿਰਫ ਇਹ ਕਿਹਾ ਵੀ ਮੈਂ ਤੜਕੇ 4 ਵਜੇ ਨਿਕਲਾਂਗਾ ਤੇ ਚਾਹ ਮੈਂ ਆਪੇ ਬਣਾਊਂ, ਤੁਸੀਂ ਚਾਹ ਚੂਹ ਕੇ ਮੇਰੇ, ਮੈਂ ਜਾਣਾ ਬਸ, ਮੇਰਾ ਸਮਾਨ ਪਾ ਦੇ। ਉਹਨੇ ਬਥੇਰਾ ਪੁੱਛਿਆ, ਮੈਂ ਕਿਹਾ ਨਹੀਂ। ਮੈਂ ਗਿਆ, ਜਾ ਕੇ ਮੈਂ ਮਿਨਿਸਟਰ ਬਣ ਗਿਆ 2-3 ਦਿਨ 'ਚ। ਵੋਟ ਵਾਟ ਮੈਂ ਪਹਿਲਾਂ ਕਟਾ ਲਈ ਸੀ, ਮੇਰੀ ਤਿਆਰੀ ਸੀ, ਕਿਸੇ ਮੈਂ ਸਰਕਾਰ ਬਾਦਲਾਂ ਦੀ ਸੀ, ਉਹ ਤਾਂ ਲੱਗਣ ਨਹੀਂ ਦਿੱਤਾ। ਜਦੋਂ ਮੈਂ ਮੁੱਖ ਮੰਤਰੀ ਦੀ ਸਹੁੰ, ਮੁੱਖ ਗਲਤ ਹੋ ਗਿਆ ਮੂੰਹ, ਮੰਤਰੀ ਦੀ ਸਹੁੰ ਚੁੱਕ ਰਿਹਾ ਸੀ, ਤਾਂ ਬਾਦਲ ਸਵੇਰੇ 10:30 ਵਜੇ ਬ੍ਰੇਕਫਾਸਟ ਲੈ ਰਿਹਾ ਸੀ। ਤਾਂ ਉਦੋਂ ਟਿੱਚਰਾਂ ਕਰਦੇ ਲੋਕ ਵੀ ਉਹਨੂੰ ਬੰਦ ਹੀ ਕਰ ਦਈਏ, ਵੀ ਬਾਦਲ ਸਾਹਿਬ ਨੇ ਰੋਟੀ ਤਾਂ ਕੀ ਖਾਣੀ ਸੀ, ਪਾਣੀ ਲੰਘਣੋਂ ਹਟ ਗਿਆ। ਇੰਨਾ ਕੁ ਤਾਂ ਹੋਣਾ ਵੀ ਚਾਹੀਦਾ। ਤੁਸੀਂ ਜਿਹਨੂੰ ਪੈਰਾਂ ਦੀ ਜੁੱਤੀ ਬਣਾ ਦੇ, ਕੱਪੜਾ ਬਣਾ ਕੇ ਜੁੱਤੀ ਸਾਫ਼ ਕਰਨ ਵਾਲਾ ਬਣਾ ਦਿਓ। ਮੈਂ ਉਹਦੇ ਨਾਲ ਸੱਤ ਗੱਲਾਂ ਮੁਕਾ ਕੇ ਗਿਆ ਸੀ। ਮੈਂ ਕਿਹਾ ਸੀ ਵੀ ਇੱਕ ਤਾਂ ਟਰੈਵਲ ਏਜੰਟਾਂ ਨੇ ਹਰ ਸਾਲ ਉਹ 1 ਲੱਖ ਏਕੜ ਤੋਂ ਵੱਧ ਜ਼ਮੀਨ ਦੇ ਪੈਸੇ ਜੇਬਾਂ 'ਚ ਪਾ ਜਾਂਦੇ ਤੇ ਲੋਕੀ ਮੰਗਤੇ ਬਣ ਜਾਂਦੇ, ਜਾਂ ਜੰਗਲਾਂ 'ਚ ਮਰ ਜਾਂਦੇ ਆ, ਜਾਂ Punjab ਦੀਆਂ ਹਿੰਦੂਆਂ ਤੇ ਸਿੱਖਾਂ ਦੀਆਂ ਦੋਨੋਂ ਕੁੜੀਆਂ ਸ਼ੇਖਾਂ ਦੇ ਵਿਕੀਆਂ ਗਈਆਂ, 22-22 ਸਾਲ ਦੀਆਂ, ਇੱਕ ਇੱਕ ਬੁੱਢੇ ਸ਼ੇਖ ਨੇ, ਦੋ ਦੋ ਬੁੱਢੇ ਸ਼ੇਖਾਂ ਨੇ ਸਾਂਝੀਆਂ, ਉਹਨਾਂ ਦੀਆਂ ਇੱਜ਼ਤਾਂ ਬਹੁਤ ਬੁਰੀ ਹਾਲਤ 'ਚ ਹੈ। ਰੁਕ ਜਾ ਯਾਰ, ਮਾਰਚ ਸੀ, ਠੀਕ ਹੈ ਨਾ ਜੀ?
ਹਾਂ।
ਤੇ ਉਹ ਬਾਅਦ 'ਚ ਬੇਟਾ, ਉਹਦੇ ਵਿੱਚ ਬੜੀਆਂ ਗੱਲਾਂ ਸੀ ਵੀ ਟੈਕਸੀ ਟਰੱਕ ਵਾਲਿਆਂ ਨੂੰ ਟੋਲ ਟੈਕਸ ਨਾ ਲੱਗੇ। ਲੇਕਿਨ ਮੈਂ ਕਿਹਾ ਸੀ ਵੀ ਕੋਈ ਮੁਹਿੰਮ ਚਲਾਓ ਇੰਡੀਆ 'ਚ ਵੀ ਕਿੰਨੇ ਕਿਲੋਮੀਟਰ ਲਈ ਟੋਲ ਟੈਕਸ ਲੱਗਿਆ, ਰਾਈਟ? ਜਦੋਂ ਉਹਦੇ ਪੈਸੇ ਪੂਰੇ ਹੋ ਗਏ, ਬੰਦ ਕਰ ਦਿਓ। ਇਹ ਲਾਈਫ ਲੌਂਗ ਕੌਣ ਲਾਉਂਦਾ ਹੈ? ਅਜੇ ਤੱਕ ਕੈਨੇਡਾ 'ਚ ਸੁਣਿਆ ਨਹੀਂ, ਅਮਰੀਕਾ 'ਚ ਸੁਣਿਆ ਨਹੀਂ, ਸੜਕਾਂ ਵੀ ਹੈ। ਕੁਝ ਗੱਲਾਂ ਸੀਗੀਆਂ ਬਈ ਜਿੱਥੇ ਏਜੰਟਾਂ ਨੇ ਪੈਸੇ ਲੁੱਟੇ ਆ, ਅਨਿਆਂ ਕੀਤੀ। ਮੈਂ ਬਾਦਲ ਦੇ ਖਿਲਾਫ, ਬਾਦਲ ਸਾਹਿਬ ਦੇ, Aam Aadmi Party ਦੀ ਕੀਤੀ।
ਖੁੱਡੀਆਂ ਸਾਹਿਬ ਦੀ, ਜਿੱਥੇ ਜਿੱਥੇ ਗਿਆ। ਪਰ ਉਦੋਂ ਮੈਂ ਉਹਨਾਂ ਦਿਨਾਂ 'ਚ ਜਦੋਂ 25, 20 ਫਰਵਰੀ ਤੋਂ ਪਹਿਲਾਂ ਮੈਂ ਭਗਵੰਤ ਮਾਨ ਬਾਰੇ ਵੀ ਕਿਹਾ ਸੀ ਵੀ ਮੈਂ ਕਦੇ ਉਹ ਸ਼ਰਾਬ ਪੀਂਦਾ ਨਹੀਂ ਦੇਖਿਆ, ਤੁਸੀਂ ਐਵੇਂ ਗੱਲ ਦੇ ਗਰਾਊਂਡ ਨਾ ਬਣਾਓ, ਉਹਨੂੰ ਵੋਟਾਂ ਪਾ ਦਿਓ, ਜਿੱਤ ਜੇ। ਉਹ ਜਿੱਤ ਗਿਆ। ਮੇਰੇ ਕਰਕੇ ਨਹੀਂ, ਆਪਣੇ ਨਾਲ। ਅੱਜ ਮੈਂ ਬੜੀ ਬੇਨਤੀ ਤੇ ਜ਼ਿੰਮੇਵਾਰੀ ਨਾਲ ਕਹਿਣਾ ਕਿ ਦੁਨੀਆ ਵਿੱਚ ਜਿਹਨੂੰ ਲੋਕ ਚੁਣ ਦੇਣ, ਉਹਨਾਂ ਉੱਤੇ 24 ਘੰਟੇ ਇਲਜ਼ਾਮਾਂ ਦੇ ਬੁਛਾੜਾਂ ਨਹੀਂ ਕਰੀਦੀਆਂ। ਇਹ ਦੁਨੀਆ ਦਾ ਲੋਕ ਰਾਜ ਦਾ ਰਿਵਾਜ ਹੈ। ਉਹ 92 ਬੰਦੇ ਜਿੱਤ ਗਏ। ਲੋਕਾਂ ਨੇ ਤਾਂ ਦੱਸਤਾ ਵੀ ਜਿਹੜੇ ਦੂਜੇ ਬੰਦੇ ਆ, ਤੁਹਾਨੂੰ ਇੱਕ ਵਾਰੀ ਟੈਸਟ 'ਚ ਦੁਬਾਰਾ ਪਾਉਣਾ ਹੈ। ਅਸੀਂ ਉਹਨਾਂ 92 ਨੂੰ ਪਾਤਾ, ਤੁਹਾਨੂੰ ਫੇਲ ਕਰਤਾ, ਤੇ ਮੰਨ ਜਾਓ।
ਰਾਮੂਵਾਲ ਸਾਹਿਬ, ਜਿਹੜੀ ਦੂਜੀ ਵਿਰੋਧੀ ਧਿਰਾਂ ਨੇ ਕਿਤੇ ਨਾ ਕਿਤੇ ਸਰਕਾਰ ਨੂੰ ਸਪੋਰਟ ਨਹੀਂ ਕਰ ਰਹੀਆਂ, ਇਹ ਗੱਲ ਕਹਿ ਤਾਂ ਰਹੀਆਂ ਸਪਸ਼ਟ ਤੌਰ ਤੇ ਕਿ ਸਮਾਂ ਲੈ ਲਓ, ਸਮਾਂ ਦੇ ਲਓ, ਤੇ ਪਰੰਤੂ ਜਿਹੜਾ ਇੱਕ ਪ੍ਰਗਟਾਵਾ ਜਿਹੜਾ ਦੂਜੀਆਂ ਧਿਰਾਂ ਦਾ, ਉਹ ਕਿਤੇ ਸਾਫ਼ ਦਿਖਾਈ ਨਹੀਂ ਦੇ ਰਿਹਾ।
ਦੇਖੋ, ਮੈਂ ਇਹ ਗੱਲ ਕਰਦਾ, ਇਹ ਉਹਨਾਂ ਦੀ ਚਲਾਕੀ ਹੈ, ਜਿਹੜੀਆਂ ਸਿਆਸੀ ਪਾਰਟੀਆਂ ਹੈ, ਉਹ ਚਲਾਕੀ ਹੈ। ਤੇ ਸਭ ਤੋਂ ਵੱਡੀ ਚਲਾਕੀ ਉਹ ਲੋਕਾਂ ਨੂੰ ਬੁੱਧੂ ਸਮਝਦੀਆਂ। ਉਹਨਾਂ ਨੂੰ ਐਂ ਲੱਗਦਾ ਵੀ ਲੋਕਾਂ ਨੂੰ ਪਤਾ ਨਹੀਂ ਸਾਡੇ ਬਿਆਨਾਂ ਦਾ। ਸਭ ਦੇ ਦਿਲਾਂ ਦੀਆਂ ਜਾਣੇ ਰਾਮ ਕਿਹੜਾ ਨਿਆਣਾ ਹੈ, ਸਭ ਜਾਣਦੇ ਆ। ਮੈਂ ਹੁਣ ਵੀ ਕਹਿਣਾ, ਮੈਂ ਇਹ ਸਾਰਿਆਂ ਨੂੰ ਕਹਿਣਾ, ਮੈਂ ਆਪਦੀ ਰਾਜਨੀਤੀ ਕੀਤੀ ਹੈ ਬਾਹਰ ਜਾ ਕੇ, ਵਿਰੋਧੀ ਧਿਰਾਂ ਵੀ ਮੈਨੂੰ ਉੱਥੇ ਯੂਪੀ 'ਚ ਇਹ ਮੰਨਦੀਆਂ ਸੀ ਵੀ ਇਹਦੇ ਕੋਲੇ ਜਾਓ, ਇਹ ਗੱਲ ਸੁਣਦਾ ਔਰ ਵਾਜਬ ਕੰਮ ਤੇ ਪੈਨ ਕੱਢ ਲੈਂਦਾ।
ਸਰਕਾਰ 6 ਮਹੀਨੇ ਕੱਟੂਗੀ ਜਾਂ 5 ਸਾਲ ਜੀ?
ਮੈਨੂੰ ਉਮੀਦ ਆ ਪੂਰੇ 5 ਸਾਲ ਕੱਟੂਗੀ।
ਇਸ ਤਰ੍ਹਾਂ ਲੱਗਦਾ ਕਿਉਂਕਿ ਵੱਡੇ ਵਿਵਾਦ, ਚਾਹੇ ਬਿਜਲੀ ਦਾ ਮੁੱਦਾ ਹੈ, ਚਾਹੇ ਵਿੱਤੀ ਮੁੱਦਾ ਹੈ।
ਕੋਈ ਮੁੱਦੇ ਮਾਦੇ ਕੋਈ ਨਹੀਂ।
ਤੁਹਾਨੂੰ ਕੀ ਦਿਖਦਾ ਕਿ ਸਰਕਾਰ ਦੇ ਵਿੱਚੋਂ ਕਿ ਸਰਕਾਰ ਸਿੱਧਾ ਰਾਹ ਫੜ ਜਾਏਗੀ?
ਮੈਂ ਦੇਖੋ, ਮੈਨੂੰ ਪੂਰਾ ਪਤਾ ਹੈ ਸਰਕਾਰ 5 ਸਾਲ ਕੱਟੂਗੀ ਤੇ ਜਿਨ੍ਹਾਂ ਨੇ ਅਖੰਡ ਪਾਠ ਸੁੱਖੇ ਆ ਜਾਂ ਦੇਗਾਂ ਦੂਗਾਂ ਸੁੱਖੀਆਂ, ਉਹਨਾਂ ਦਾ ਕੰਮ ਰਹਿ ਜਾਣਾ, ਇਹਨਾਂ ਨੇ ਡਿੱਗਣਾ ਨਹੀਂ।
ਕੈਪਟਨ ਤੇ ਹੋਰਾਂ ਦਾ ਕੀ ਬਣੇਗਾ ਜੀ?
ਕੈਪਟਨ ਅੱਗੇ ਕਿਹੜਾ ਮਿਲਖਾ ਸਿੰਘ ਵੀ ਮੈਦਾਨ 'ਚ ਦੌੜ ਰਿਹਾ, ਮੰਜੇ ਤੇ ਹੀ ਪਿਆ। ਨਾਲੇ ਜਿਹੜਾ ਕੀ ਜੋ ਕੁਛ ਹੈ ਨਾ, ਉਹ ਆਪ ਦੇ ਆਪ, ਮਾਫ ਕਰਨਾ, ਮੈਂ ਸ਼ਬਦ ਵਰਤਣ ਲੱਗਿਆ, ਉਹ ਹਾਕਮੋ ਤੇ ਹਕੂਮਤ ਕਰਨ ਵਾਲੇ ਤੇ ਸਿਆਸੀ ਲੋਕੋ, ਖੰਡ ਖਾਣ ਨੂੰ ਹੁੰਦੀ ਹੈ, ਖੰਡ ਖੜਮਾਸਤੀਆਂ ਲਈ ਨਹੀਂ ਹੁੰਦੀ, ਖੜਮਾਸਤੀਆਂ ਤੇ ਰੇਤੇ 'ਚ ਪਾਉਣ ਨੂੰ ਨਹੀਂ ਹੁੰਦੀ। ਅੱਜ ਬਾਦਲਾਂ ਨੇ, ਅੱਜ ਕੈਪਟਨ ਨੇ, ਇਹਨਾਂ ਸਾਰਿਆਂ ਨੇ ਖੰਡ ਰੇਤੇ 'ਚ ਸਿੱਟਤੀ। ਹੁਣ
ਜਿਵੇਂ ਹਰੀਸ਼ ਸਿੰਗਲਾ ਨੇ ਪਹਿਲਾਂ ਐਲਾਨ ਕੀਤਾ ਵੀ ਅਸੀਂ ਖਾਲਿਸਤਾਨ ਮੁਰਦਾਬਾਦ ਮਾਰਚ ਕੱਢਾਂਗੇ, ਤੇ ਉਹ ਖਾਲਿਸਤਾਨ ਮੁਰਦਾਬਾਦ ਮਾਰਚ ਕੱਢਾਂਗੇ, ਹਰੀਸ਼ ਸਿੰਗਲਾ ਨੇ ਅਨਾਉਂਸ ਕਰਤਾ ਸ਼ਿਵ ਸੈਨਾ ਪਾਰਟੀ ਦੀ ਆੜ ਦੇ ਵਿੱਚ। ਉਸ ਤੋਂ ਬਾਅਦ ਪਰਵਾਨਾ ਜੀ ਹੈ, ਉਹਨਾਂ ਵੱਲੋਂ ਅਨਾਉਂਸ ਕੀਤਾ ਗਿਆ ਵੀ ਅਸੀਂ ਕੱਢਣ ਨਹੀਂ ਦਿੰਦੇ ਮਾਰਚ। ਪ੍ਰਸ਼ਾਸਨ ਦੋਵਾਂ ਧਿਰਾਂ ਦੀ ਸੁਣਦਾ ਰਿਹਾ। ਜੇ ਪ੍ਰਸ਼ਾਸਨ ਇਹਨਾਂ ਦੋਹਾਂ ਨੂੰ ਸ਼ਾਇਦ ਜੇ ਨਜ਼ਰਬੰਦ ਕਰ ਦਿੰਦਾ ਤਾਂ ਅਜਿਹੀ ਘਟਨਾ ਸ਼ਾਇਦ ਨਾ ਵਾਪਰਦੀ Punjab 'ਚ। ਇੰਨਾ ਵੱਡਾ ਕਿਹਨੂੰ ਫੇਲੀਅਰ ਕਿਹਦਾ ਮੰਨਦੇ ਹੋ?
ਮੈਂ ਪ੍ਰਸ਼ਾਸਨ ਮੈਂ ਪ੍ਰਸ਼ਾਸਨ ਉੱਤੇ ਐਨਾਲਿਸਿਸ ਕਰਨ ਨਹੀਂ ਆਇਆ। ਮੈਂ ਇਹਦੇ ਤੇ ਕੁਝ ਨਹੀਂ ਕਹਿਣਾ। ਇਹਦੇ ਉੱਤੇ ਸਰਕਾਰਾਂ ਕਰਨ ਤੇ ਜਾਂ ਜਿਹੜੇ ਪ੍ਰਸ਼ਾਸਨ ਨਾਲ ਡਾਇਰੈਕਟਲੀ ਇੰਪਲੀਮੈਂਟਰਸ ਜਿਹੜੇ ਹੈਗੇ, ਇੰਪਲੀਮੈਂਟ ਕਰਦੇ, ਉਹ ਕਰਨ। ਮੈਂ ਸਿਰਫ ਇੰਨਾ ਕਹਿਣਾ ਹੈ ਵੀ ਇਹ ਸਰਕਾਰ ਦੇਖੇ। ਮੈਨੂੰ ਇਹ ਲੱਗਦਾ ਹੁੰਦਾ ਹੈ, ਜਿਹੜਾ ਜੇਬ ਕਤਰਾ ਹੈ, ਉਹ ਭੂਆ ਕਹਿ ਕੇ ਸੀਟ ਦੇ ਵਿੱਚ ਨਾਲ ਬਹਿੰਦਾ ਹੈ ਵੀ ਤੂੰ ਮੇਰੀ ਭੂਆ ਵਰਗੀ ਹੈ, ਮੁੜ ਕੇ ਜੇਬ ਕੱਟ ਲੈਂਦਾ। ਜਿਹੜੇ ਸ਼ੈਤਾਨ ਲੋਕ ਹੁੰਦੇ ਆ ਖਰਾਬ ਕਰਨ ਵਾਲੇ, ਇਹ ਅਫਸਰਾਂ ਕੋਲ ਹੋਰ ਗੱਲਾਂ ਕਰ ਦਿੰਦੇ ਆ, ਹੋਰ ਕਰ ਦਿੰਦੇ ਆ। ਹੋ ਸਕਦਾ ਕਿਤੇ ਗਹਿਰਾਈ 'ਚ ਨਾ ਹੋਵੇ, ਲੇਕਿਨ ਮੈਂ ਪ੍ਰਸ਼ਾਸਨ ਦਾ ਬਹੁਤਾ ਕਸੂਰ ਨਹੀਂ ਮੰਨਦਾ।
ਨਹੀਂ, ਪ੍ਰਸ਼ਾਸਨ ਦਾ ਕਸੂਰ ਸਾਰਾ ਪ੍ਰਸ਼ਾਸਨ ਬਦਲ ਦਿੱਤਾ ਗਿਆ।
ਵੀਰੇ, ਦੇਖੋ, ਮੈਂ ਦਿੱਲੀ 'ਚ ਵੀ ਰਾਜ ਕੀਤਾ, ਮੈਂ ਯੂਪੀ 'ਚ ਵੀ ਰਾਜ ਕੀਤਾ, ਮੈਂ ਹੁਣ ਵੀ ਸਾਰੇ ਘਰੀਂ ਬੈਠੇ ਆ। ਮੈਂ ਇੰਡੀਆ ਦੀ ਸਭ ਤੋਂ ਚੰਗੀਆਂ ਯੂਨੀਵਰਸਿਟੀਆਂ ਚੋਂ ਇੱਕ ਯੂਨੀਵਰਸਿਟੀ ਹੈ। ਅੱਜ ਤਰੀਕ ਹੈ 1 ਮਈ, ਤੇ ਮੈਂ 2025 ਤੱਕ ਹਲੇ ਇੱਕ ਮੈਡੀਕਲ ਯੂਨੀਵਰਸਿਟੀ ਦਾ ਅੱਜ ਵੀ ਚਾਂਸਲਰ ਹੈ। ਮੈਂ ਬਹੁਤ ਕੁਝ ਦੇਖਿਆ, ਮੈਂ ਐਂ ਜਿਹੇ ਇਲਜ਼ਾਮ ਨਹੀਂ ਲਾਉਂਦਾ। ਮੈਨੂੰ ਐਂ ਲੱਗਦਾ ਇਹ ਜਿਹੜੇ ਹੈਗੇ ਨਾ ਹਰੀਸ਼ ਸਿੰਗਲਾ ਤੇ ਪਰਵਾਨਾ, ਇਹ ਬਹੁਤ ਬਹੁਤ ਗਿਣਤੀ ਮਿਣਤੀ ਵਾਲੀ ਚੀਜ਼ ਹੈ। ਇਹ ਆਪਦਾ ਕੰਮ ਤੇ ਦੁਕਾਨਦਾਰੀ ਲਈ ਬਣਾ ਲੈਂਦੇ।
ਰਾਮੂਵਾਲੀਆ ਸਾਹਿਬ, ਤੁਸੀਂ ਬਹੁਤ ਸਾਰੇ ਮੁੱਦੇ ਉਭਾਰੇ ਨੇ ਕਬੂਤਰਬਾਜ਼ੀ ਦੇ ਲੰਬੇ ਪਿਛਲੇ ਤੇ ਦੋ ਦਹਾਕਿਆਂ ਤੋਂ, ਕਿੰਨੇ ਇਮੀਗ੍ਰੇਸ਼ਨ ਸੈਂਟਰ ਖੁੱਲ੍ਹ ਗਏ ਨੇ, ਕਿੰਨੇ ਫਰਾਡ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਮਾਮਲੇ?
ਮੇਰਾ ਅਗਲਾ ਮੁੱਦਾ ਇਹ ਹੈ। ਮੈਂ ਇਹ ਕਹਿਣਾ ਚਾਹੁੰਦਾ ਹਾਂ,
ਕਿਸੇ ਸਰਕਾਰ ਨੇ ਕੋਈ ਐਕਸ਼ਨ ਨਹੀਂ ਲਿਆ ਤੱਕ।
ਨਹੀਂ, ਮੈਂ ਕਹਿਣਾ ਚਾਹੁੰਦਾ ਹਾਂ ਵੀ ਦੋ ਚੀਜ਼ਾਂ ਹੁੰਦੀਆਂ ਕੌਮਾਂ ਦੀਆਂ। ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ, ਇੱਕ ਇੱਕ ਜਵਾਨ ਮੇਰਾ ਪੰਜ ਪਿਆਰਿਆਂ 'ਚ 1.25 ਲੱਖ ਨਾਲ ਲੜੂ। ਇੱਕ ਤਾਂ ਜਵਾਨੀ ਬਚਾਈ ਜਾਂਦੀ ਹੈ, ਇੱਕ 2200 ਕੁੜੀ, ਪਤਾ ਨਹੀਂ ਤੁਸੀਂ ਬੁਰਾ ਨਾ ਮਨਾਓ, 2200 ਕੁੜੀ, ਸੁਣੋ ਵੀਰੇ, 2200 ਕੁੜੀ ਸੋਮਨਾਥ ਦੇ ਮੰਦਿਰ ਚੋਂ ਬੰਨ੍ਹ ਲਈ ਮੁਗਲਾਂ ਨੇ, ਲਈ ਜਾਂਦੇ ਸੀ ਵੀ ਜਦੋਂ ਉਹਨੂੰ ਸ਼ਰ੍ਹਾ 'ਚ ਲਿਆ ਕੇ ਫਿਰ ਉਹਨਾਂ ਨਾਲ ਸਰੀਰਕ ਸਾਂਝ ਪਾਵਾਂਗੇ। ਮੈਂ ਸ਼ਬਦ ਮੈਨੂੰ ਵਰਤਿਓ ਨਾ, ਮੇਰੇ ਮੂੰਹੋਂ ਨਿਕਲ ਗਿਆ। ਉਹਨਾਂ ਬਚਾ ਲਓ, ਮੁੰਡੇ ਬਚਾ ਲਓ, ਮੁੰਡੇ ਬਚਾ ਲਓ, ਕੁੜੀਆਂ ਬਚਾ ਲਓ।
ਰਾਮੂਵਾਲੀਆ ਸਾਹਿਬ ਸਾਹਮਣੇ।
2.5 ਮਿੰਟ ਦੇ ਨਾ।
ਤੇ ਜਿਹੜੇ
ਉਹ ਟ੍ਰਾਈਪੋਡ ਚੱਕ ਲੈ।
ਜਿੰਨੇ ਸੰਤ ਸਮਾਜ ਹੈ ਸਿੱਖਾਂ ਦਾ, ਚੱਜ ਨਾਲ ਸੁਣ ਲਓ, ਇਹ ਕਿਸੇ ਨੇ ਗੱਲਾਂ ਨਹੀਂ ਕਰਨੀਆਂ।
ਟ੍ਰਾਈਪੋਡ ਚੱਕੀਂ ਮੇਰਾ।
ਜਿੰਨੇ ਚਾਹੇ ਭਿੰਡਰਾਂਵਾਲੀ ਟਕਸਾਲ ਹੈ, ਤੇ ਤੁਸੀਂ Punjab ਦੇ ਲੀਡਰ ਹੋ, ਆਪਣੇ ਸਾਰਿਆਂ ਦੇ ਫਿੱਟੇ ਮੂੰਹ, ਫਿੱਟੇ ਮੂੰਹ। ਅੱਜ ਹਰ ਸਾਲ 1 ਲੱਖ ਏਕੜ ਜ਼ਮੀਨ, ਰਾਮੂਵਾਲੇ 24 ਲੱਖ ਰੁਪਈਆ ਕਿੱਲੇ ਦਾ ਭਾਅ ਹੈ, 25 ਲੱਖ ਭਾਅ ਹੈ। 1 ਲੱਖ ਏਕੜ ਜ਼ਮੀਨ ਟਰੈਵਲ ਏਜੰਟ ਖਾ ਜਾਂਦੇ ਆ ਔਰ ਮੁੰਡੇ ਧੱਕੇ ਖਾਂਦੇ ਫਿਰਦੇ ਆ, ਜਵਾਨੀਆਂ ਰੁਲਦੀਆਂ ਫਿਰਦੀਆਂ, ਕਿ ਚਿੱਟੇ 'ਚ ਮਾਰਤੀਆਂ, ਨਸ਼ਿਆਂ 'ਚ ਮਾਰਤੀਆਂ। ਹੁਣ ਕਹਿੰਦੇ ਜੀ, ਪੰਜਾਬੀ ਭਰਤੀ ਨਹੀਂ ਹੋ ਰਹੇ ਤੇ ਭਰਤੀ ਕਿੱਥੋਂ ਹੋਣੇ? ਮਾਰੀ ਤਾਂ ਜਾਂਦੇ ਆ। ਮੈਂ ਬਿਲਕੁਲ ਜ਼ੋਰ ਨਾਲ ਕਹਿਣਾ, ਮੈਂ ਲੜਾਈਆਂ ਲੜੀਆਂ। ਮੈਂ ਕਹਿੰਦਾ, ਮੈਂ ਲਿਖ ਕੇ ਦਿੰਦਾ, ਜੋ ਮੈਂ ਚੈਲੰਜ ਕਰਦਾ, ਸਾਰੇ Punjab 'ਚ ਇੱਕ ਐਮਪੀ ਸਾਬਕਾ ਹੁਣ ਦਾ ਐਮਪੀ, ਇੱਕ ਐਮਐਲਏ ਹੁਣ ਦਾ ਸਾਬਕਾ ਮੇਰੇ ਸਾਹਮਣੇ ਆ ਜੇ ਜਿਹਨੇ ਮੇਰੇ ਜਿੰਨੀ ਇਹ ਲੜਾਈ ਲੜੀ ਹੈ। ਮੈਂ ਸ਼ਬਦ ਵਰਤਣ ਲੱਗਿਆ, ਓ ਹਾਕਮੋ ਤੇ ਹਕੂਮਤ ਕਰਨ ਵਾਲਿਓ ਤੇ ਸਿਆਸੀ ਲੋਕੋ, ਖੰਡ ਖਾਣ ਨੂੰ ਹੁੰਦੀ ਹੈ, ਖੰਡ ਖੜਮਾਸਤੀਆਂ ਲਈ ਨਹੀਂ ਹੁੰਦੀ, ਖੜਮਾਸਤੀਆਂ ਤੇ ਰੇਤੇ 'ਚ ਪਾਉਣ ਨੂੰ ਨਹੀਂ ਹੁੰਦੀ। ਅੱਜ ਬਾਦਲਾਂ ਨੇ, ਅੱਜ ਕੈਪਟਨ ਨੇ, ਇਹਨਾਂ ਸਾਰਿਆਂ ਨੇ ਖੰਡ ਰੇਤੇ 'ਚ ਸਿੱਟਤੀ। ਹੁਣ ਰੇਤੇ 'ਚ ਕੀੜੀਆਂ ਬਣ ਕੇ ਚੁਗੀ ਜਾਂਦੀ ਹੈ, ਹਾਥੀ ਬਣ ਕੇ ਚੁਗੀ ਦੀ ਨਹੀਂ। ਹੁਣ ਕੀੜੀਆਂ ਵਾਂਗੂ ਰੁਲੇ ਫਿਰਨਗੇ 5 ਸਾਲ, ਬਿਲਕੁਲ ਕੀੜੀਆਂ ਵਾਂਗੂ। ਇਹਨਾਂ ਨੂੰ ਮੈਂ ਕਹਿਣਾ, ਆਹ ਜਿਹੜੇ ਪਰਵਾਨਾ ਜੀ ਤੇ ਹਰੀਸ਼ ਸਿੰਗਲਾ, ਇਹਨਾਂ ਨੂੰ ਵੀ ਮੈਂ ਕਹਿਣਾ, ਖੰਡ Punjab ਦੀ ਰੇਤੇ 'ਚ ਨਾ ਰੋੜ੍ਹੋ।
ਨਹੀਂ, ਰਾਮੂਵਾਲੀਆ ਸਾਹਿਬ, ਕੋਈ ਤਾਂ ਮੁਰਦਾਬਾਦ ਤੇ ਪੈਸੇ ਕਮਾ ਰਿਹਾ ਖਾਲਿਸਤਾਨ ਤੇ, ਕੋਈ ਜਿੰਦਾਬਾਦ ਤੇ ਪੈਸੇ ਕਮਾ ਰਿਹਾ। ਤੁਹਾਨੂੰ ਕੀ ਲੱਗਦਾ ਵੀ ਏਜੰਸੀ ਟਾਈਪ ਨਹੀਂ ਬੰਦੇ?
ਚਲੋ, ਮੈਂ ਬਹੁਤੀਆਂ ਗੱਲਾਂ 'ਚ ਨਹੀਂ ਜਾਣਾ, ਮੈਂ ਇੱਕ ਅਪੀਲ ਕਰਨ ਆਇਆ। ਤੁਸੀਂ ਮੈਂ ਕੰਕਲੂਡ ਕਰਨਾ ਹੈ, ਕੰਸਟਰੂ ਕਰਨਾ ਹੈ, ਇਹ ਤੁਹਾਡੀ ਮਰਜ਼ੀ। ਮੈਂ ਸਿਰਫ ਯੂਪੀ ਚੋਂ ਚੱਲ ਕੇ Punjab ਵਿੱਚ ਡੇਰਾ ਲਾ ਲਿਆ ਤੇ ਮੈਂ ਪਹਿਲੇ ਦਿਨ ਭੀਖ ਮੰਗਣ ਆਇਆ ਵੀ ਲੋਕੋ, ਇੰਨਾ ਪਿਆਰ ਮੁਹੱਬਤ ਬਣਾਓ, ਲੋਕੀ ਪਿਆਰ ਨਾਲ ਰਹਿਣਾ ਚਾਹੁੰਦੇ ਆ। ਯੂਪੀ ਵਿੱਚ 14 ਜ਼ਿਲ੍ਹਿਆਂ ਵਿੱਚ ਪੰਜਾਬੀ, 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 ਪੰਜਾਬੀ ਬੈਠੇ ਆ। ਸਾਰੇ ਮੈਨੂੰ ਕਹਿੰਦੇ, ਉੱਥੇ ਪੇਕੀਂ ਸੁੱਖ ਸਾਂਦ ਰੱਖਿਆ ਕਰੋ, ਉੱਥੇ ਕੁੰਡਾ ਘੋਟਣਾ ਖੜਕਦਾ, ਸਾਨੂੰ ਡਰ ਲੱਗਦਾ। ਦੋ ਕੁੜੀਆਂ ਉਹਦੀਆਂ, ਇੱਕ ਪੋਤੀ, ਇੱਕ ਦੋਹਤੀ, ਮੁਟਿਆਰਾਂ ਰੋਈ ਜਾਣ। ਮੈਂ ਜਾ ਕੇ ਮੱਥਾ ਟੇਕਿਆ। ਮੈਂ ਉਦੋਂ ਮੇਰੀ ਬੱਤੀ, ਲਾਲ ਬੱਤੀ ਲੱਗਦੀ ਸੀ, ਮੈਂ 9 ਐਮਪੀਆਂ ਦਾ ਲੀਡਰ ਸੀ। ਹਵਾਈ ਅੱਡੇ ਤੇ ਮੈਂ ਗਿਆ, ਮੈਂ ਕਿਹਾ, "ਬੀਬੀ ਜੀ, ਰੋਈ ਜਾਂਦੀ ਐ?" ਉਹ ਬੁੜ੍ਹੀ ਸੀ ਬਾਘੇ ਵਾਲੇ ਵੱਲ ਦੀ, ਉਹਨੇ ਦੱਸਿਆ ਨਹੀਂ, ਮੈਂ ਤਾਂ ਅੰਦਾਜ਼ਾ ਲਾ ਲਿਆ, ਬਰਾੜ ਸੀ। ਉਹ ਕਹਿੰਦੀ, "ਕੁੱਤਿਓ," ਮੈਨੂੰ ਗਾਲਾਂ ਕੱਢੀਆਂ। ਕਹਿੰਦੀ, "ਫਿਰਦੇ ਆ ਬੱਤੀਆਂ ਲਾਈ ਆ ਅੰਦਰ, ਸਾਡੀਆਂ ਕੁੜੀਆਂ ਦੇ ਸਰੀਰਾਂ ਨੂੰ ਟੋਹਿਆ ਜਾਂਦਾ ਵੀ ਤੁਸੀਂ ਡਾਲਰ ਲਿਆਈਆਂ, ਸੋਨਾ ਲਿਆਈਆਂ, ਤੁਹਾਡੇ ਕੋਲੇ ਸ਼ਰਾਬਾਂ ਹੈ।" ਮੈਂ ਅਗਲੇ ਦਿਨ ਰਾਜੀਵ ਨਾਲ ਗੱਲ ਕੀਤੀ, ਕਿੱਸਾ ਕੋਤਾ ਕੀ, 1985, ਉਸ ਦਿਨ ਤੋਂ 4 ਦਿਨ ਬਾਅਦ ਮੈਂ ਅੱਜ ਤੱਕ ਕਹਿਣਾ, ਮੈਂ ਏਅਰਪੋਰਟਾਂ ਉੱਤੇ, ਹੁਣ ਤਾਂ ਮੈਂ ਹਟ ਗਿਆ, ਮੈਂ 85 ਤੋਂ ਲੈ ਕੇ ਪੂਰਾ 98 ਤੱਕ ਮੈਂ ਜ਼ੀਰੋ ਕਰਤੀ ਸੀ ਲੁੱਟ।
ਰਾਮੂਵਾਲੀਆ ਸਾਹਿਬ, Punjab ਦੇ ਵਿੱਚ ਜਿਹੜਾ ਰੁਝਾਨ ਹੈ ਵਿਦੇਸ਼ ਜਾਣ ਦਾ, ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ। ਤੁਸੀਂ ਇਸ ਫੈਕਟਰ ਤੇ ਕੰਮ ਵੀ ਕਰ ਰਹੇ ਹੋ, ਪਰੰਤੂ ਵੇਖਣ ਦੇ ਵਿੱਚ ਆ ਰਿਹਾ ਕਿ ਬਹੁਤ ਸਾਰੇ ਜਿਹੜੇ ਨੌਜਵਾਨ ਹੈ, ਇਹਦਾ ਸ਼ਿਕਾਰ ਵੀ ਹੋ ਰਿਹਾ।
ਖੰਡ ਖੜਮਾਸਤੀਆਂ ਲਈ ਨਹੀਂ ਹੁੰਦੀ, ਖੜਮਾਸਤੀਆਂ ਤੇ ਰੇਤੇ 'ਚ ਪਾਉਣ ਨੂੰ ਨਹੀਂ ਹੁੰਦੀ। ਅੱਜ ਬਾਦਲਾਂ ਨੇ, ਅੱਜ ਕੈਪਟਨ ਨੇ, ਇਹਨਾਂ ਸਾਰਿਆਂ ਨੇ ਖੰਡ ਰੇਤੇ 'ਚ ਸਿੱਟਤੀ। ਹੁਣ ਰੇਤੇ 'ਚ ਕੀੜੀਆਂ ਬਣ ਕੇ ਚੁਗੀ ਜਾਂਦੀ ਹੈ, ਹਾਥੀ ਬਣ ਕੇ ਚੁਗੀ ਦੀ ਨਹੀਂ। ਹੁਣ ਕੀੜੀਆਂ ਵਾਂਗੂ ਰੁਲੇ ਫਿਰਨਗੇ 5 ਸਾਲ, ਬਿਲਕੁਲ ਕੀੜੀਆਂ ਵਾਂਗੂ। ਇਹਨਾਂ ਨੂੰ ਮੈਂ ਕਹਿਣਾ, ਆਹ ਜਿਹੜੇ ਪਰਵਾਨਾ ਜੀ ਤੇ ਹਰੀਸ਼ ਸਿੰਗਲਾ, ਇਹਨਾਂ ਨੂੰ ਵੀ ਮੈਂ ਕਹਿਣਾ, ਖੰਡ Punjab ਦੀ ਰੇਤੇ 'ਚ ਨਾ ਰੋੜ੍ਹੋ।
ਨਹੀਂ, ਰਾਮੂਵਾਲੀਆ ਸਾਹਿਬ, ਕੋਈ ਤਾਂ ਮੁਰਦਾਬਾਦ ਤੇ ਪੈਸੇ ਕਮਾ ਰਿਹਾ ਖਾਲਿਸਤਾਨ ਤੇ, ਕੋਈ ਜਿੰਦਾਬਾਦ ਤੇ ਪੈਸੇ ਕਮਾ ਰਿਹਾ। ਤੁਹਾਨੂੰ ਕੀ ਲੱਗਦਾ ਵੀ ਏਜੰਸੀ ਟਾਈਪ ਨਹੀਂ ਬੰਦੇ?
ਚਲੋ, ਮੈਂ ਬਹੁਤੀਆਂ ਗੱਲਾਂ 'ਚ ਨਹੀਂ ਜਾਣਾ, ਮੈਂ ਇੱਕ ਅਪੀਲ ਕਰਨ ਆਇਆ। ਤੁਸੀਂ ਮੈਂ ਕਨਕਲੂਡ ਕਰਨਾ ਹੈ, ਕੰਸਟਰੂ ਕਰਨਾ ਹੈ, ਇਹ ਤੁਹਾਡੀ ਮਰਜ਼ੀ। ਮੈਂ ਸਿਰਫ ਯੂਪੀ ਚੋਂ ਚੱਲ ਕੇ Punjab ਵਿੱਚ ਡੇਰਾ ਲਾ ਲਿਆ ਤੇ ਮੈਂ ਪਹਿਲੇ ਦਿਨ ਭੀਖ ਮੰਗਣ ਆਇਆ ਵੀ ਲੋਕੋ, ਇੰਨਾ ਪਿਆਰ ਮੁਹੱਬਤ ਬਣਾਓ, ਲੋਕੀ ਪਿਆਰ ਨਾਲ ਰਹਿਣਾ ਚਾਹੁੰਦੇ ਆ। ਯੂਪੀ ਵਿੱਚ 14 ਜ਼ਿਲ੍ਹਿਆਂ ਵਿੱਚ ਪੰਜਾਬੀ, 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 ਪੰਜਾਬੀ ਬੈਠੇ ਆ। ਸਾਰੇ ਮੈਨੂੰ ਕਹਿੰਦੇ, ਉੱਥੇ ਪੇਕੀਂ ਸੁੱਖ ਸਾਂਦ ਰੱਖਿਆ ਕਰੋ, ਉੱਥੇ ਕੁੰਡਾ ਘੋਟਣਾ ਖੜਕਦਾ, ਸਾਨੂੰ ਡਰ ਲੱਗਦਾ।